ਨਾਲਾ ਵਾਸੀਆਂ ਲਈ ਨਾਲੇ ਦੇ ਸ਼ਹਿਰ ਨਿਵਾਸੀਆਂ ਲਈ ਬਹੁਤ ਹੀ ਪਵਿੱਤਰ ਦਿਹਾੜਾ ਕਿ ਅੱਜ 60 ਸਾਲਾਂ ਬਾਅਦ ਅੱਜ ਤੋਂ 60 ਸਾਲ ਪਹਿਲਾਂ ਇਹ ਬਿਲੀ ਘਰ ਬਣਿਆ ਸੀ 68 ਕੇਵੀ ਦਾ ਪਰ ਹੁਣ ਇਹਨੂੰ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਜੀ ਮੁੱਖ ਮੰਤਰੀ ਪੰਜਾਬ ਅਤੇ ਸਰਦਾਰ ਭਜਨ ਸਿੰਘ ਈਟੀਓ ਜੀ ਸਾਡੇ ਬਿਲੀ ਪਾਵਰ ਦੇ ਮੰਤਰੀ ਉਹਨਾਂ ਦੇ ਉਦਮਾ ਸਦਕਾ ਇਸ ਬਿਲੀ ਕਰਦੂ 220 ਕੇਬੀ ਦਾ ਜਿਹੜਾ ਅਸੀਂ ਕੀਤਾ ਮੇਰਾ ਖਿਆਲ ਹੈ ਕਿ ਅਗਲੇ 40 ਸਾਲ ਤੱਕ ਇਸ ਸ਼ਹਿਰ ਦੇ ਵਿੱਚ ਇਸ ਇਲਾਕੇ ਦੇ ਵਿੱਚ ਕਦੀ ਪ੍ਰੋਬਲਮ ਨਹੀਂ ਆਊਗੀ ਉਹ ਜਿਹੜੇ ਇੰਡਸਟਰੀ ਲੱਗਦੇ ਹੀ ਨਹੀਂ ਅਸੀਂ ਇੰਡਸਟਰੀ ਤੋਂ ਕੋਰੇ ਅਸੀਂ ਬਿਲਕੁਲ ਸਾਡੇ ਕੋਲ ਸਿਰਫ ਇੱਕੋ ਹੀ 슈ਗਰ ਮਿਲ ਸੀਗੀ ਬਿਜਲੀ ਦੀ ਸਮੱਸਿਆ ਹੋਣ ਕਰਕੇ ਹੋਰ ਕੋਈ ਵੀ ਸ਼ੈੱਲਰ ਹੋਰ ਕੋਈ ਵੀ ਛੋਟੀ ਵੱਡੀ ਇੰਡਸਟਰੀ ਇੱਥੇ ਨਹੀਂ ਲੱਗੀ ਇਹ ਬਿਲੀਕਾਰਾ ਇੱਕ ਸਾਲ ਦੇ ਵਿੱਚ ਵਿੱਚ ਬੜ ਕੇ ਕੰਪਲੀਟ ਹੋ ਜਾਣਾ ਉਸ ਤੋਂ ਬਾਅਦ ਜਿਹੜਾ ਸਾਡੇ ਅਜ ਨਾਲੇ ਦੀ ਤਕਦੀਰ ਬਦਲ ਜੂਗੀ ਸਾਡਾ ਵਿਕਾਸ ਜਿਹੜਾ ਇੱਥੇ ਹੋਣਾ ਸ਼ੁਰੂ ਹੋ ਜਾਊਗਾ ਸਾਡੀ ਐਗਰੋ ਬੇਸਡ ਇੰਡਸਟਰੀ ਸ਼ੈਲਰ वगैरह ਵੱਡੇ ਮਿਲਕ ਪਲਾਂਟ वगैरह ਜਿਹੜੇ ਉਹਨੇ ਸ਼ੁਰੂ ਹੋ ਜਾਣਗੇ ਸੋ ਅੱਜ ਅਸੀਂ ਸਾਰੇ ਧਰਮਾਂ ਸਿੱਖ ਧਰਮ ਦੇ ਗਦੰਥੀ ਸਾਹਿਬਾਨਾਂ ਕੋ ਸਾਡੇ ਮੰਦਰ ਅਜ ਨਾਲਾ ਸਾਹਿਬ ਵਿੱਚ ਸਾਡੇ ਬੜੇ ਪਵਿੱਤਰ ਮੰਦਰ ਦੇ ਉਹਨਾਂ ਦੇ ਪੁਜਾਰੀ ਸਹਿਬਾਨਾਂ ਕੋ ਚਸਤ ਦੇ ਮੁਖੀਆਂ ਕੋਲੋਂ ਸਾਡੇ ਨਦੀਮ ਸਾਹਿਬ ਮੁਸਲਮਾਨ ਭਾਈਚਾਰੇ ਤੋਂ ਸਾਡੇ ਭਾਈਚਾਰਿਆਂ ਨੇ ਰਲ ਕੇ ਉਹ ਜਿਹੜਾ ਅਸੀਂ ਅੱਜ ਟੱਪ ਲਾਇਆ ਅੱਜ ਤੋਂ ਬਾਅਦ ਇਹ ਮਤਲਬ ਜਿਹੜਾ ਬੰਨਾ ਸ਼ੁਰੂ ਹੋ ਜਾਊਗਾ ਕਿਉਂਕਿ ਸਭ ਟੈਂਡਰ ਹੋ ਗਿਆ ਸਭ ਕੁਝ ਹੋ ਗਿਆ ਸਭ ਪੈਸੇ ਆ ਗਏ ਆ ਫਿਕੇਦਾਰ ਸਾਰੇ ਰੈਡੀ ਨੇ ਕੱਲ ਤੋਂ ਇੱਥੇ ਆਪਣੀਆਂ ਮਸ਼ੀਨਾਂ ਵਗੈਰਾ ਚਲਣੀਆਂ ਸ਼ੁਰੂ ਹੋ ਜਾਣੀਆਂ ਤੋ ਮੈਂ ਮੈਂ ਸਮਝਦਾ ਕਿ ਇਹ ਅਜਨਾਲੇ ਲਈ ਇੱਕ ਬਹੁਤ ਖੁਸ਼ਖਬਰੀ ਵਾਲੀ ਖਬਰ ਹੈ ਉਹਦੇ ਨਾਲੇ ਦੇ ਵਿਕਾਸ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇੱਕ ਬਹੁਤ ਵੱਡਾ ਯੋਗਦਾਨ ਪਾਇਆ ਮੈਂ ਸੀਐਮ ਸਾਹਿਬ ਦਾ ਤੇ ਈਟੀਓ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਸਾਨੂੰ ਐਡੀ ਇੱਕ ਵੱਡੀ ਸਕਾਤ ਜਿਹੜੀ ਦਿੱਤੀ ਕਿੰਨਾ ਕਿੰਨਾ ਮਿਲੇਗਾ ਕਿੰਨੀ ਕਮਾਊਂਟ ਹੈ ਇਹਦੀ ਅਮਾਊਂਟ ਜਿਹੜੀ ਕਰੀਬ 35 ਕਰੋੜ ਤੋਂ ਥੋੜੀ ਉੱਤੀ ਆ ਇਹਦਾ ਫਾਇਦਾ ਸਾਰੇ ਅਜਨਾਲੇ ਸ਼ਹਿਰ ਨੂੰ ਹੋਣਾ ਸਾਡੇ ਜਿੰਨੇ ਬਿਲੀ ਘਾਸ ਸੀਗੇ ਇੱਕ ਬਿਲੀ ਘਾਸ ਛੱਡ ਕੇ ਢਨੇਰ ਬਾਕੀ ਸਾਡੇ ਬਿਲੀ ਘਾ ਜਿਹੜੇ ਅਜਦਾਲਾ ਦਮਦਾਸ ਗਗੋਬਾਲ ਵਿਆਦ ਪੜੰਗ ਤੇ ਸਾਡਾ ਜਿਹੜਾ ਇੱਧਰ ਇੱਕ ਚੱਕ ਡੋਗਦਾ ਸਾਰੇ ਇੱਥੇ ਜੁੜ ਜਾਣੇ ਆ ਸਾਦਿਆਂ ਨੂੰ ਬਿਲੀ ਸਪਲਾਈ ਜਿਹੜੀ ਇੱਥੋਂ ਹੋਊਗੀ ਇਹ ਸਾਰੇ ਨਾਲੇ ਨੂੰ ਮਤਲਬ ਸਭ ਲੋਕੇ ਵੈਸੇ ਪ੍ਰੈਕਟੀਕਲੀ ਤੇ 115 ਪਿੰਡ ਹੋਣਗੇ ਪਰ ਜਦੋਂ ਬਿਲੀ ਦਾ ਲੋਡ ਘਟ ਗਿਆ ਤੇ ਆਪਣੇ ਆਪ ਹੀ ਜਿਹੜਾ 1.5 200 ਮਹ ਲੋਕ ਜਿਹੜਾ ਪਿੰਡਾਂ ਨੂੰ ਇਹਦਾ ਫਾਇਦਾ ਹੋਣਾ ਸ਼ੁਰੂ ਹੋ ਜਾਣਾ ਖੇਤੀ ਲਈ ਹੁਣ ਨਾ ਪੈਣਾ ਸਾਡੇ ਜਿਹੜੇ ਟੂਬਲ ਵਗੈਰਾ ਕਿਸਾਨਾਂ ਦੇ ਆ ਉਹ ਕਦੀ ਬੰਦ ਨਹੀਂ ਹੋਣਗੇ ਤੇ ਸਾਡਾ ਜਿਹੜਾ ਘਰਾਂ ਦੀ ਸਪਲਾਈ ਜਿਹੜੇ ਲੋਕ ਬੜਾ ਬੱਚਾ ਦੇ ਕਹਿਣ ਦਾ ਪੈਂਦੇ ਜੀ ਬਿਜਲੀ ਬੰਦ ਹੋ ਗਈ ਜੀ ਗਰਮੀਆਂ ਦੇ ਵਿੱਚ ਖਾਸ ਤੌਰ ਤੇ ਜਦੋਂ AC ਵਗੈਰਾ ਚੱਲਦੇ ਆ ਉਦੋਂ ਬੜੀ ਲੋਕਾਂ ਨੂੰ ਤੰਗੀ ਹੁੰਦੀ ਹੈ ਸੋ ਪਬਲਿਕ ਨੂੰ ਇਹ ਤੰਗੀ ਜਿਹੜੀ ਐ ਸਾਲ ਦੇ ਖੀਰ ਦੇ ਵਿੱਚ ਜਿਹੜੀ ਉਹ ਚਾਹੁੰਦਾ ਯਾਰ ਵਾਰੀ ਗਰਮੀਆਂ ਚ ਓਵਰਲੋਡਿੰਗ ਦੀ ਪ੍ਰੋਬਲਮ ਆਉਂਦੀ ਕਿਉਂਕਿ ਬਿਜਲੀ ਜਿਹੜੀ ਇੱਥੋਂ ਸਪਲਾਈ ਆਪਣਾ ਫਤੇਗੜ ਸਾਹਿਬ ਤੋਂ ਆਉਂਦੀ ਸੀ ਤਾਂ ਕਾਫੀ ਮੁਸ਼ਕਲਾਂ ਆਉਂਦੀਆਂ ਸੀ ਹੁਣ ਕਿੰਨਾ ਨਹੀਂ ਨਹੀਂ ਹੁਣ ਤਾਂ 100% ਕੋਈ ਕੋਈ ਕਦੀ ਸਭ ਕੱਟ ਜਾਣਗੇ ਜੀ ਕੁਛ ਨਹੀਂ ਫਤੇਗੜ ਤੋਂ ਨੋਡ ਹੀ ਕੱਟ ਜਣਾ ਸੀ ਕਿਉਂਕਿ ਸਾਡਾ ਸਾਡਾ ਲੋਡ ਇੱਧਰ ਆ ਜਾਣਾ ਕੋਈ ਕਿਸੇ ਕਿਸਮ ਦੀ ਬਿਜਲੀ ਦੀ ਅਗਲੇ 40 ਸਾਲਾਂ ਤੱਕ ਮੈਨੂੰ ਅਫਸਰ ਨੇ ਦੱਸਿਆ ਜੀ ਤੁਹਾਡੇ ਕੋਈ ਤੰਗੀ ਨਹੀਂ ਦੇ ਲੋ 40 ਸਾਲਾਂ ਤੱਕ ਜਿੰਨੀ ਮਰਜ਼ੀ ਲੋਕ ਬਿਜਲੀ ਵਰਤੀ ਜਾਣ ਨੇ ਤੇ 40 ਸਾਲਾਂ ਤੱਕ ਦੀ ਲੋੜ ਪਈ